ਸਤਿ ਸ਼੍ਰੀ ਅਕਾਲ, Vaid Charan Kamal Singh, Old Ayurveda Dhuri ਤੋਂ। ਔਰਤਾਂ ਦੀ ਵੱਧਦੀ ਉਮਰ ਦੀ ਬਹੁਤ ਵੱਡੀ ਸਮੱਸਿਆ, ਜਿਉਂ-ਜਿਉਂ ਉਮਰ ਔਰਤਾਂ ਦੀ ਵੱਧਦੀ ਜਾਂਦੀ ਹੈ, ਲੇਡੀਜ਼ ਦੀ ਏਜ ਜਿਉਂ-ਜਿਉਂ ਵੱਡੀ ਹੋਈ ਜਾਂਦੀ ਹੈ, ਉਵੇਂ ਉਵੇਂ ਇਹ ਸਮੱਸਿਆ ਵੀ ਵੱਧਦੀ ਜਾਂਦੀ ਹੈ ਨਾਲ ਨਾਲ, ਜਿਹਨੂੰ ਕਹਾਂਗੇ ਆਯੁਰਵੇਦ ਦੇ ਵਿੱਚ ਯੌਨ ਸਥਿਲਤਾ ਜਾਂ ਯੋਨੀ ਭ੍ਰੰਸ਼। ਲੇਡੀਜ਼ ਨੂੰ ਬੱਚੇ ਹੋਣ ਤੋਂ ਬਾਅਦ ਜਾਂ ਵੱਧਦੀ ਉਮਰ ਦੇ ਕਾਰਨ ਇਹ ਸਮੱਸਿਆ ਆਉਂਦੀ ਹੈ। ਮਤਲਬ ਕਿ ਜਿਹੜੀਆਂ ਪ੍ਰਾਈਵੇਟ ਪਾਰਟ ਦੀਆਂ ਮਾਸਪੇਸ਼ੀਆਂ ਦੇ ਜਿਹੜੇ ਤੰਤੂ ਨੇ, ਲਿਗਾਮੈਂਟਸ ਨੇ, ਸਥਿਲ ਹੋ ਜਾਂਦੇ ਨੇ, ਮਤਲਬ ਢਿੱਲੇ ਪੈ ਜਾਂਦੇ ਨੇ। ਜਿਹੜੀਆਂ ਅੰਦਰਲੀਆਂ ਦੀਵਾਰਾਂ ਹੁੰਦੀਆਂ ਨੇ ਢਿੱਲੀਆਂ ਪੈ ਜਾਂਦੀਆਂ ਨੇ, ਕਮਜ਼ੋਰ ਹੋ ਜਾਂਦੀਆਂ, ਜਿਹੜੀ ਉਹਨਾਂ ਦੇ ਵਿੱਚ ਇਦਾਂ ਜਿਹੜੀ ਫਲੈਕਸੀਬਿਲਟੀ ਉਹ ਖਤਮ ਹੋ ਜਾਂਦੀ ਹੈ। ਮਤਲਬ ਉਹ ਨਾ ਸੁੰਗੜ ਸਕਦੀਆਂ ਨੇ, ਨਾ ਫੈਲ ਸਕਦੀਆਂ ਨੇ। ਜਿਹੜੀਆਂ ਮਾਸਪੇਸ਼ੀਆਂ ਨੇ ਉਹ ਫੈਲੀਆਂ ਦੀਆਂ ਫੈਲੀਆਂ ਰਹਿ ਜਾਂਦੀਆਂ ਨੇ। ਮਤਲਬ ਜਿਹੜਾ ਰਸਤਾ ਹੈਗਾ ਯੌਨ ਦੀਵਾਰ ਦਾ, ਜਿਹੜਾ ਰਸਤਾ ਆਪਾਂ ਕਹਿ ਸਕਦੇ ਪੰਜਾਬੀ ਦੇ ਵਿੱਚ, ਤੇ ਉਹ ਬਹੁਤ ਜ਼ਿਆਦਾ ਆਪਣੇ ਸ਼ੇਪ ਤੋਂ ਵੱਧ ਜਾਂਦਾ। ਉਹਦੇ ਕਾਰਨ ਕਈ ਲੇਡੀਜ਼ ਨੂੰ ਵੱਡੀ ਉਮਰ ਦੇ ਵਿੱਚ, ਬਜ਼ੁਰਗਾਂ ਨੂੰ ਜਾਂ ਛੋਟੀ ਉਮਰ 'ਚ ਵੀ ਕਈਆਂ ਨੂੰ ਬੱਚੇ ਹੋਣ ਤੋਂ ਬਾਅਦ ਭਾਰ ਪੈਣ ਲੱਗ ਜਾਂਦਾ, ਜਿਹਨੂੰ ਕਹਿੰਦੇ ਆ ਪ੍ਰੋਲੈਪਸ ਆਫ ਯੂਟਰਸ। ਮਤਲਬ ਕਿ ਐਵੇਂ ਮਹਿਸੂਸ ਹੁੰਦਾ ਵੀ ਬੱਚੇਦਾਨੀ ਜਿਹੜਾ ਵਜਨ ਪੈਂਦਾ, ਮਤਲਬ ਯੂਟਰਸ ਜਿਵੇਂ ਬਾਹਰ ਨੂੰ ਆਊਗੀ, ਭਾਰ ਪੈਣ ਲੱਗ ਜਾਂਦਾ। ਤੇ ਬਹੁਤ ਵੱਡੀ ਸਮੱਸਿਆ ਇਹ, ਬਹੁਤ ਇਹਦੇ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਲੇਡੀਜ਼ ਨੂੰ। ਇਹਦਾ ਤੁਹਾਨੂੰ ਇੱਕ ਦੋ ਘਰੇਲੂ ਉਪਾਅ ਦੱਸੂਗਾ, ਇਹ ਤੁਸੀਂ ਕਰਨੇ ਨੇ, ਉਹ ਕਰਕੇ ਤੁਸੀਂ ਲਾਭ ਉਠਾ ਸਕਦੇ ਹੋ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੈ, ਬਹੁਤ ਜ਼ਿਆਦਾ ਜਿਨ੍ਹਾਂ ਨੂੰ ਗੰਭੀਰ ਹੈ, ਕਾਫੀ ਕੁਝ ਕਰ ਚੁੱਕੇ ਤੁਸੀਂ। ਤੋਂ ਬਾਕੀ ਤਾਂ ਮੈਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਵੀ ਕਈ ਲੇਡੀਜ਼ ਨੂੰ ਛਾਈਆਂ ਹੋ ਜਾਂਦੀਆਂ ਨੇ, ਝੋੜੀਆਂ ਪੈ ਜਾਂਦੀਆਂ ਨੇ, ਸਰੀਰ ਦੇ ਵਿੱਚ ਢਿੱਲਾਪਣ ਆ ਜਾਂਦਾ ਤੇ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਜਾਂ ਕਈਆਂ ਦੇ ਛਾਤੀਆਂ ਢਿੱਲੀਆਂ ਪੈ ਗਈਆਂ, ਸਰੀਰ ਦੇ ਵਿੱਚ ਢਿੱਲਾਪਣ ਆ ਗਿਆ, ਛਾਈਆਂ ਪੈ ਗਈਆਂ, ਝੋੜੀਆਂ ਪੈ ਗਈਆਂ, ਉਹ ਸਾਰੀਆਂ ਸਮੱਸਿਆਵਾਂ ਦਾ ਵੀ ਹੱਲ ਕਰਾਂਗੇ। ਤੇ ਹੁਣ ਤੁਹਾਨੂੰ ਘਰੇ ਕਰਨ ਵਾਸਤੇ ਗੱਲ ਜਿਹੜੀ ਦੱਸ ਰਿਹਾ ਮੈਂ ਭਾਰ ਪੈਣ ਦੀ, ਕੀ ਕਰਨਾ ਤੁਸੀਂ, ਇੱਕ ਦੋ ਚੀਜ਼ਾਂ ਨੋਟ ਕਰ ਲਓ। ਪੈੜਾ ਭਾਰ ਨਹੀਂ ਬੈਠਣਾ ਚਾਹੀਦਾ, ਜ਼ਿਆਦਾ ਜ਼ੋਰ ਦਾ ਕੰਮ ਨਹੀਂ ਕਰਨਾ ਚਾਹੀਦਾ। ਸੋ ਅਗਲਾ, ਜਿਹੜੀਆਂ ਤਲੀਆਂ ਚੀਜ਼ਾਂ ਨੇ, ਜ਼ਿਆਦਾ ਤੇਜ਼ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਨੇ, ਉਹ ਨਹੀਂ ਸੇਵਨ ਕਰਨੀ, ਉਹ ਤੋਂ ਬਚਾਅ ਰੱਖਣਾ। ਸੋ ਫਲ ਫਰੂਟ ਦਾ ਸੇਵਨ ਕਰਨਾ, ਆਪਣਾ ਸਲਾਦ ਖਾਣਾ, ਤੁਸੀਂ ਆਪਣੀ ਖੁਰਾਕ ਦਾ ਧਿਆਨ ਰੱਖਣਾ, ਡਾਈਟ ਦਾ ਧਿਆਨ ਰੱਖਣਾ। ਸੋ ਇਹਦੇ ਵਿੱਚ ਤੁਸੀਂ ਇੱਕ ਘਰੇਲੂ ਨੁਸਖਾ ਕਰਨਾ। ਇੱਕ ਤਾਂ ਲੈਣਾ ਤੁਸੀਂ ਆਮਲਾ, 100 ਗ੍ਰਾਮ ਤੁਸੀਂ ਔਲਾ ਲੈ ਲੈਣਾ, ਆਮਲਾ ਪੰਸਾਰੀ ਤੋਂ ਲੈ ਲਓ, ਤੇ ਇੱਕ 100 ਗ੍ਰਾਮ ਤੁਸੀਂ ਲੈਣਾ ਮਾਜੂ ਫਲ। ਮਾਜੂ ਫਲ ਅਤੇ ਆਮਲਾ ਦੋਨੇ 100-100 ਗ੍ਰਾਮ ਲੈ ਕੇ ਪਾਊਡਰ ਕਰ ਲਓ। ਉਹ ਪਾਊਡਰ ਕਰਕੇ ਰੱਖ ਲਓ ਪੀਸ ਕੇ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਪਾਣੀ ਨਾਲ ਸੇਵਨ ਕਰੋ। ਜਿਨ੍ਹਾਂ ਦਾ ਵਜਨ ਬਹੁਤ ਜ਼ਿਆਦਾ ਘੱਟ ਹੈ, ਸਰੀਰ ਕਮਜ਼ੋਰ ਹੈ, ਉਹ ਦੁੱਧ ਨਾਲ ਇਹਨੂੰ ਲੈ ਸਕਦੇ ਆ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਖਾਣਾ ਖਾਣ ਤੋਂ ਅੱਧਾ ਘੰਟਾ ਮਗਰੋਂ ਦੁੱਧ ਨਾਲ ਲੈ ਲਓ। ਸੋ ਜਿਨ੍ਹਾਂ ਦਾ ਵਜਨ ਜ਼ਿਆਦਾ ਆ ਪਹਿਲਾਂ ਹੀ, ਉਹ ਇੱਕ ਇੱਕ ਚਮਚ ਪਾਣੀ ਨਾਲ ਲੈ ਲੈਣ ਦੋ ਟਾਈਮ, ਖਾਣਾ ਖਾਣ ਤੋਂ ਘੰਟਾ ਪਹਿਲਾਂ ਜਾਂ ਘੰਟਾ ਬਾਅਦ। ਇਹ ਕੰਮ ਕਰਨਾ, ਤੁਸੀਂ ਹੈਰਾਨ ਮੰਨ ਜਾਓਗੇ, ਇਹਦੇ ਨਾਲ ਤੁਹਾਡਾ ਜਿਹੜਾ ਕਸਾਅ ਪੈਣਾ ਸ਼ੁਰੂ ਹੋ ਜਾਊਗਾ ਤੇ ਅੰਦਰੂਨੀ ਤੌਰ ਤੇ ਜਿਹੜੀ ਤੁਹਾਡੀ ਕਮਜ਼ੋਰੀ ਆ, ਮਾਸਪੇਸ਼ੀਆਂ ਕਮਜ਼ੋਰ ਨੇ, ਉਹਨਾਂ ਦੇ ਵਿੱਚ ਜਿਹੜੀ ਲਚਕਪਣ ਆਉਣੀ ਸ਼ੁਰੂ ਹੋ ਜਾਊਗੀ।
ਹੁਣ ਅਗਲਾ ਜਿਹੜਾ ਹੈਗਾ, ਅਗਰ ਆਪਾਂ ਪੂਰੇ ਸਹੀ ਤਰੀਕੇ ਨਾਲ ਟ੍ਰੀਟਮੈਂਟ ਦੀ ਗੱਲ ਕਰੀਏ, ਇਹਦਾ ਤੁਹਾਨੂੰ ਦੱਸਦਾ ਘਰੇਲੂ ਉਪਾਅ, ਜਿਹੜੇ ਤੁਸੀਂ ਪੈਸਾ ਨਹੀਂ ਖਰਚ ਸਕਦੇ, ਕੋਈ ਨਹੀਂ ਤੁਸੀਂ ਦਵਾਈ ਬੂਟੀ ਲੈ ਸਕਦੇ ਕਿਤੋਂ ਵੀ, ਤਾਂ ਤੁਸੀਂ ਆਹ ਕੰਮ ਜਿਹੜਾ ਘਰੇ ਕਰ ਲਓ, ਇਹਦੇ ਨਾਲ ਹੀ ਰਾਹਤ ਮਿਲੂਗੀ, ਬਹੁਤ ਵਧੀਆ ਤੁਹਾਨੂੰ ਇਹਦਾ ਹੱਲ ਹੋਊਗਾ। ਇੱਕ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਇੱਕ ਹੋਰ ਦੱਸਿਆ, ਵਾਸ਼ ਕਰਨ ਵਾਸਤੇ ਦੱਸਿਆ ਤੁਹਾਨੂੰ, ਪਾਣੀ ਬਣਾਉਣ ਵਾਸਤੇ, ਉਹ ਵੀ ਦੱਸ ਦਿੰਦਾ, ਤੁਸੀਂ ਉਹਦੇ ਨਾਲ ਵਾਸ਼ ਕਰ ਸਕਦੇ ਹੋ। 100 ਗ੍ਰਾਮ ਤੁਸੀਂ ਅਨਾਰ ਦਾ ਛਿਲਕਾ ਲੈ ਲਓ ਤੇ ਉਹਨੂੰ ਲੈ ਕੇ ਜਿਵੇਂ ਤੁਸੀਂ ਅੱਧਾ ਕਿਲੋ ਪਾਣੀ ਦੇ ਵਿੱਚ ਉਬਾਲ ਲਓ। ਜਦੋਂ ਪਾਣੀ ਦੇ ਵਿੱਚ ਤੁਸੀਂ ਇੱਕ ਚਮਚਾ ਫਟਕੜੀ ਦਾ ਪਾ ਲੈਣਾ, ਪਾਣੀ ਉਬਲ ਕੇ ਜਦੋਂ ਰੱਖ ਲਓ, ਠੰਡਾ ਹੋ ਗਿਆ, ਉਹਦੇ ਬਾਅਦ ਵਾਸ਼ ਕਰਨਾ, ਉਹਦੇ ਨਾਲ ਪ੍ਰਾਈਵੇਟ ਪਾਰਟ ਨੂੰ ਵਾਸ਼ ਕਰਨਾ ਇੱਕ ਦੋ ਵਾਰੀ ਦਿਨ 'ਚ। ਇੱਕ ਤਾਂ ਇਹ ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਚੈੱਕ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਲੇਡੀਜ਼ ਦੇ ਇਹ ਬਹੁਤ ਮਤਲਬ ਦੀ ਵੀਡੀਓ ਹੈ, ਲੇਡੀਜ਼ ਦੇ ਇੱਕ ਜ਼ਿੰਦਗੀ ਬਣਾਉਣ ਵਾਸਤੇ ਕਹਿ ਸਕਦੇ ਹਾਂ ਵੀ ਲੇਡੀਜ਼ ਦੀ ਜਿਹੜੀ ਸੁੰਦਰਤਾ ਦੇ ਵਿੱਚ ਇਹ ਬਹੁਤ ਜ਼ਿਆਦਾ ਇੱਕ ਕਮੀ ਆਉਂਦੀ ਆ, ਕਹਿ ਸਕਦੇ ਹਾਂ ਬਹੁਤ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਆਪਣਾ ਪਰਿਵਾਰਕ ਤੌਰ ਤੇ ਵੀ ਤੁਸੀਂ ਲਾ ਲਓ, ਹੁਣ ਜ਼ਿਆਦਾ ਖੁੱਲ੍ਹ ਕੇ ਜੇ ਕੀ ਕਹਾਂ ਮੈਂ, ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਲੇਡੀਜ਼ ਨੂੰ ਇਸ ਸਮੱਸਿਆ ਕਰਕੇ। ਸੋ ਕਈਆਂ ਦੇ ਸਰੀਰ ਦੇ ਵਿੱਚ ਢਿੱਲਾਪਣ ਆ ਗਿਆ, ਸਰੀਰ 'ਚ ਕਮਜ਼ੋਰੀ ਆ ਗਈ, ਕਈਆਂ ਦੇ ਛਾਤੀਆਂ ਢਿੱਲੀਆਂ ਹੋ ਗਈਆਂ, ਉਹਦੇ ਵਾਸਤੇ ਆਹ ਇੱਕ ਚੀਜ਼ ਹੈ ਸਾਡਾ ਜਿਹੜਾ ਬਣਾਇਆ ਹੋਇਆ ਸਪਲੀਮੈਂਟ ਆ, ਇਹਨੂੰ ਤੁਸੀਂ ਮੰਗਾ ਸਕਦੇ ਹੋ, ਸੁੰਦਰੀ ਇਹਦਾ ਨਾਮ ਹੈ, ਇਹਨੂੰ ਆਰਡਰ ਕਰਕੇ ਮੰਗਾ ਸਕਦੇ ਹੋ। ਹੁਣ ਇਹਦੇ ਨਾਲ ਕੀ ਠੀਕ ਹੋਊਗਾ? ਇੱਕ ਤਾਂ ਇਹਦੇ ਨਾਲ ਤੁਹਾਡਾ ਲਕੋਰੀਆ ਜਿਹਨਾਂ ਨੂੰ ਉਹ ਠੀਕ ਹੋ ਜਾਂਦਾ, ਇੱਕ ਸਰੀਰ ਦੇ ਵਿੱਚ ਜਿਹੜਾ ਢਿੱਲਾਪਣ ਆਇਆ, ਸਰੀਰ ਕਮਜ਼ੋਰ ਹੋ ਗਿਆ, ਕਮਰ ਦਰਦ ਕਰਦੀ ਹੈ ਕਮਜ਼ੋਰੀ ਕਰਕੇ, ਲਕੋਰੀਏ ਕਰਕੇ, ਉਹ ਇਹਦੇ ਨਾਲ ਠੀਕ ਹੋ ਜਾਂਦੀ ਹੈ। ਅਤੇ ਜਿਨ੍ਹਾਂ ਦੇ ਹੱਥ ਪੈਰ ਸੌਂਦੇ ਨੇ ਲੇਡੀਜ਼ ਦੇ ਕਮਜ਼ੋਰੀ ਕਰਕੇ, ਉਹ ਇਹਦੇ ਨਾਲ ਠੀਕ ਹੋ ਜਾਂਦੇ ਨੇ। ਤੇ ਨਸਾਂ ਕਮਜ਼ੋਰ ਹੋ ਗਈਆਂ, ਨਰਵ ਸਿਸਟਮ ਵੀਕ ਹੈ ਤੁਹਾਡਾ, ਨਾੜੀਆਂ ਦੀ ਕਮਜ਼ੋਰੀ ਆ ਗਈ ਸਰੀਰ ਦੇ ਵਿੱਚ, ਨਾੜੀ ਤੰਤਰ ਕਮਜ਼ੋਰ ਹੋ ਗਿਆ, ਉਹਦੇ ਉੱਪਰ ਕੰਮ ਕਰੂ ਇਹ, ਤੁਹਾਡੇ ਨਸਾਂ ਦੀ ਜਿਹੜੀ ਕਮਜ਼ੋਰੀ ਆ ਉਹ ਠੀਕ ਹੋਊਗੀ, ਨਰਵਸ ਸਿਸਟਮ ਠੀਕ ਹੋਊਗਾ। ਤੇ ਦਿਮਾਗੀ ਤੌਰ ਤੇ ਵੀ ਤੁਹਾਨੂੰ ਇਹ ਠੀਕ ਕਰੂਗਾ, ਅਗਰ ਸਟ੍ਰੈਸ ਟੈਨਸ਼ਨ ਰਹਿੰਦੀ ਉਹਦੇ ਵਿੱਚ ਵੀ ਫਾਇਦਾ ਕਰੂਗਾ। ਮੇਨ ਕੁੱਲ ਮਿਲਾ ਕੇ ਇਹ ਲੇਡੀਜ਼ ਵਾਸਤੇ ਬੈਸਟ ਜਿਹੜਾ ਸਪਲੀਮੈਂਟ ਆ, ਤੁਹਾਡੀ ਜੋ ਵੀ ਘਾਟ ਵਾਧਾ ਪੂਰੀ ਕਰ ਦੂ। ਅਗਰ ਬੀਪੀ ਲੋ ਰਹਿੰਦਾ, ਹੱਥ ਪੈਰ ਸੌਂਦੇ ਨੇ, ਉਹ ਵੀ ਠੀਕ ਹੋ ਜਾਣਗੇ। ਤੇ ਮੇਨ ਇਹਨੇ ਤੁਹਾਡੇ ਸਰੀਰ ਨੂੰ ਕਸਾ ਪਾਉਣਾ, ਤੇ ਚਾਹੇ ਉਮਰ ਘੱਟ ਆ ਚਾਹੇ ਵੱਡੀ ਆ, ਕੋਈ ਵੀ ਇਹਨੂੰ ਸੇਵਨ ਕਰ ਸਕਦਾ। ਕਈ ਵਾਰੀ ਮੈਰਿਜ ਤੋਂ ਬਾਅਦ ਹੋ ਗਿਆ, ਬੱਚਿਆਂ ਤੋਂ ਬਾਅਦ ਸਰੀਰ 'ਚ ਢਿੱਲਾਪਣ ਆ ਜਾਂਦਾ, ਉਹਨੂੰ ਠੀਕ ਕਰੂ ਇਹ ਬਿਲਕੁਲ ਕਸਾ ਪਾਉਂਦਾ। ਤੇ ਅਗਰ ਕਈਆਂ ਦੇ ਛਾਤੀਆਂ ਢਿੱਲਾਪਣ, ਉਹ ਵੀ ਠੀਕ ਹੁੰਦਾ ਇਹਦੇ ਨਾਲ। ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਵੀ ਸਪੈਸ਼ਲੀ ਤੁਸੀਂ ਚਾਹੁੰਦੇ ਹੋ ਵੀ ਯੋਨੀ ਭ੍ਰੰਸ਼ ਜਿਹੜਾ ਮੈਂ ਦੱਸਿਆ ਵੀ ਪ੍ਰਾਈਵੇਟ ਪਾਰਟ ਦਾ ਜ਼ਿਆਦਾ ਲੂਜ਼ ਪਾਣਾ, ਖੁੱਲ੍ਹਾ ਪਾਣਾ ਕਹਿ ਲਓ, ਉਹਦੇ ਵਾਸਤੇ ਤੁਸੀਂ ਸਪੈਸ਼ਲੀ ਕੋਈ ਟ੍ਰੀਟਮੈਂਟ ਲੈਣਾ ਚਾਹੁੰਦੇ ਹੋ, ਫਿਰ ਇਹਦੇ ਨਾਲ ਤੁਹਾਨੂੰ ਇੱਕ ਅਸੀਂ ਰੱਖਣ ਵਾਸਤੇ ਦਵਾਈ ਦੇਵਾਂਗੇ, ਉਹ ਤੁਸੀਂ ਨਾਲ ਆਰਡਰ ਕਰਕੇ ਮੰਗਾ ਸਕਦੇ ਹੋ। ਜਿਹੜਾ ਇਹ ਪਾਊਡਰ ਆ, ਇਹਦੀ ਕੀਮਤ ਆ 650 ਰੁਪਇਆ, 650। ਤੇ ਅਗਰ ਨਾਲ ਤੁਸੀਂ ਪੂਰਾ ਪੈਕੇਜ ਲੈਣਾ, ਰੱਖਣ ਵਾਲੀ ਦਵਾਈ ਵੀ ਲੈਣੀ ਆ, ਉਹ ਸਾਰਾ ਪੈਕੇਜ 1100 ਰੁਪਏ ਦਾ, ਤੇ ਉਹ ਤੁਸੀਂ ਮੰਗਾ ਸਕਦੇ ਹੋ। 1100 ਰੁਪਏ ਦੇ ਵਿੱਚ ਆਹ ਡੱਬਾ ਵੀ ਆਊਗਾ, ਰੱਖਣ ਵਾਲੀ ਦਵਾਈ ਵੀ ਆਊਗੀ। ਇੱਕ ਇਹ ਤੁਹਾਡੇ 20-25 ਦਿਨ ਚੱਲੂ ਸਾਰਾ ਸਿਸਟਮ, ਤੇ 20-25 ਦਿਨ ਦੇ ਵਿੱਚ ਤੁਹਾਨੂੰ ਕਾਫੀ ਹੱਦ ਤੱਕ ਰਿਜ਼ਲਟ ਚੰਗੇ ਮਿਲਣਗੇ। ਤੇ ਬਾਕੀ ਆਰਡਰ ਕਰਕੇ ਤੁਸੀਂ ਮੰਗਾ ਸਕਦੇ ਹੋ, ਨੰਬਰ ਲਿਖਿਆ ਹੁੰਦਾ। ਜੇ ਤੁਸੀਂ ਧੂਰੀ ਮਿਲਣਾ ਜਾਂ ਮੋਹਾਲੀ ਮਿਲਣਾ, ਕਾਲ ਕਰਕੇ ਮਿਲ ਵੀ ਸਕਦੇ ਹੋ। ਤੇ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾ ਭਲਾ ਹੋ ਜਾਊਗਾ। ਤੇ ਔਰਤਾਂ ਲੇਡੀਜ਼ ਇਹਦਾ ਬਹੁਤ ਲਾਭ ਲੈ ਸਕਦੇ ਨੇ ਵੀਡੀਓ ਦਾ। ਤੇ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।